ਇਸ ਵੇਲੇ ਦੀ ਵੱਡੀ ਖਬਰ Amritsar ਤੋਂ ਸਾਹਮਣੇ ਆ ਰਹੀ ਹੈ, ਜਿੱਥੇ Amritsar ਦੇ ਰਣਜੀਤ ਐਵਨਿਊ ਇਲਾਕੇ ਦੇ ਵਿੱਚ ਹੈਂਡ GRENADE ਮਿਲਣ ਨਾਲ ਸਨਸਨੀ ਫੈਲ ਗਈ ਹੈ। ਕਾਬਿਲੇ ਗੌਰ ਹੈ ਕਿ ਰਣਜੀਤ ਐਵਨਿਊ ਸਥਿਤ ਇੱਕ ਘਰ ਦੇ ਬਾਹਰ ਇਹ GRENADE ਮਿਲਿਆ, ਉਹ ਇੱਕ ਰਿਹਾਇਸ਼ੀ ਇਲਾਕਾ, ਜਿਸ ਤੋਂ ਬਾਅਦ ਲੋਕਾਂ ਵਿੱਚ ਕਾਫੀ ਦਹਿਸ਼ਤ ਪਾਈ ਗਈ। ਹੈਂਡ GRENADE ਮਿਲਣ ਦੀ ਸੂਚਨਾ ਮਿਲਦਿਆਂ ਹੀ ਪੁਲਿਸ ਦੀਆਂ ਟੀਮਾਂ ਤੇ BOMB ਰੋਕੂ ਦਸਤੇ ਮੌਕੇ ਤੇ ਪਹੁੰਚ ਗਏ ਅਤੇ GRENADE ਨੂੰ ਰੇਤ ਦੀਆਂ ਬੋਰੀਆਂ ਨਾਲ ਢੱਕ ਦਿੱਤਾ। ਪਰ ਬਾਅਦ ਵਿੱਚ ਜਿਵੇਂ ਹੀ ਸਪੈਸ਼ਲ BOMB ਰੋਕੂ ਦਸਤੇ ਵੱਲੋਂ ਇਸ ਤੇ ਕਾਰਵਾਈ ਕੀਤੀ ਗਈ ਤਾਂ ਦੇਖ ਲਵੋ ਮੌਕੇ ਤੇ ਕੀ ਹੋਇਆ।
ਜਿਹੜੀ ਕਿ ਸਰਚ ਕਰ ਰਹੇ ਹਾਂ। ਅੱਜ ਅ, ਦੁਪਹਿਰ ਦੇ ਟਾਈਮ ਤੇ ਡਿਊਰਿੰਗ ਸਰਚ ਆਪਰੇਸ਼ਨ ਇੱਕ ਕੂੜੇ ਦਾ ਡੰਪ ਹੈਗਾ ਇੱਕ ਸਾਈਡ ਤੇ, ਜਿਹੜਾ ਕਿ ਰਣਜੀਤ ਐਵੇਨਿਊ ਡੀ ਬਲਾਕ ਦੇ ਵਿੱਚ ਆ, ਉੱਥੋਂ ਇੱਕ GRENADE ਨੁਮਾ ਇੱਕ ਚੀਜ਼ ਮਿਲੀ ਹੈ, ਜਿਹੜੀ ਕਿ ਅਸੀਂ BOMB ਡਿਸਪੋਜ਼ਲ ਟੀਮ ਮੌਕੇ ਤੇ ਬੁਲਾ ਕੇ ਉਹਨਾਂ ਨੇ ਸਾਰਾ ਆਪਣੀ ਪ੍ਰੋਪਰ ਪ੍ਰੋਸੀਜਰ ਦੇ ਮੁਤਾਬਕ ਉਹਨੂੰ ਕਬਜ਼ੇ 'ਚ ਲੈ ਲਿਆ ਵਾ।
ਹੂੰ ਹੂੰ ਜੀ ਹੂੰ ਹੂੰ
ਹੁਣ ਫਰਦਰ ਉਹਦੀ ਇੱਕ ਜਾਂਚ ਹੋਏਗੀ ਕਿ ਉਹ ਕੀ ਆ, ਕਿਉਂਕਿ ਉਹ ਲਾਈਵ ਆ, ਡੈੱਡ ਆ ਜਾਂ ਕੋਈ ਹੋਰ ਚੀਜ਼ ਆ। ਉਹ ਚੀਜ਼ ਜਿਹੜੀ ਆ ਸਿਰਫ ਐਕਸਪਰਟਸ ਹੀ ਦੱਸ ਪਾਉਣਗੇ। ਸੋ ਅਜੇ ਆਪਾਂ ਇਹੀ ਕਹਿ ਸਕਦੇ ਹਾਂ ਕਿ ਸਸਪੀਸ਼ੀਅਸ ਚੀਜ਼ ਮਿਲੀ ਆ, ਜਿਹਦੀ ਫਰਦਰ ਵੈਰੀਫਿਕੇਸ਼ਨ ਕਰ ਰਹੇ ਹਾਂ ਔਰ ਜੋ ਵੀ ਉਹ ਐਕਸਪਰਟਸ ਦੇ ਮੁਤਾਬਕ ਹੋਏਗਾ, ਫਿਰ ਉਸ ਹਿਸਾਬ ਨਾਲ ਅੱਗੇ ਦੇਖਿਆ ਜਾਏ।
ਹੂੰ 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 ਸਰ, ਜੇ ਜੇ ਹੈਂਡ GRENADE ਹੋਏਗਾ ਤਾਂ ਫਿਰ ਕਿਸ ਤਰੀਕੇ ਨਾਲ ਅਸੀਂ ਅੱਗੇ ਦੀ ਕਾਰਵਾਈ ਕਰਾਂਗੇ? ਕਿੰਨੇ ਰੱਖਿਆ, ਕਿਸ ਤਰੀਕੇ ਨਾਲ ਕੀਤਾ?
ਨਹੀਂ, ਉਹ ਉਹ ਚੈੱਕ ਕਰਨਾ ਪੈਣਾ, ਕਿਉਂਕਿ ਅੱਗੇ ਵੀ ਆਪਾਂ ਦੇਖਦੇ ਹਾਂ ਹੈਂਡ ਗ੍ਰਨੇਡਸ ਪੁਰਾਣੇ ਅਬੈਂਡਨਡ, ਕਈ ਵਾਰੀ ਕੋਈ ਡੈਕੋਰੇਸ਼ਨ ਵਾਸਤੇ ਵੀ ਰੱਖ ਲੈਂਦੇ ਆ, ਉਹ ਵੀ ਮਿਲਦੇ ਰਹਿੰਦੇ ਅਕਸਰ ਕਈ ਜਗ੍ਹਾ ਤੋਂ।
ਜੀ ਜੀ ਹੂੰ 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 ਹੂੰ
ਸੋ ਐਗਜ਼ੈਕਟ ਜਦੋਂ ਇਹਦੀ ਫੋਰੈਂਸਿਕ ਜਾਂਚ ਹੋਏਗੀ, ਜਦੋਂ ਐਕਸਪਰਟਸ ਉਹਦੀ ਜਾਂਚ ਕਰਨਗੇ, ਉਦੋਂ ਪਤਾ ਲੱਗੇਗਾ ਕਿ ਕੀ ਇਹ ਕੋਈ ਡੈਕੋਰੇਟਿਵ ਪੀਸ ਆ ਜਾਂ ਰੀਅਲ ਆ, ਜਾਂ ਕਈ ਵਾਰੀ ਕੋਈ ਡਮੀ ਹੁੰਦੇ ਆ ਜਿਹੜੇ ਕਿ ਡਰਿਲਸ ਵਾਸਤੇ ਹੁੰਦੇ ਆ।
ਜੀ ਜੀ
ਸੋ ਉਹ ਚੀਜ਼ ਜਿਹੜੀ ਆ ਉਹ ਡਿਊਰਿੰਗ ਐਗਜ਼ਾਮੀਨੇਸ਼ਨ ਹੀ ਕਲੀਅਰ ਹੋਏਗੀ।
ਸਰ, ਪੰਦਰਾਂ ਅਗਸਤ ਨੂੰ ਲੈ ਕੇ
ਅਜੇ ਤਾਂ ਸਿਰਫ ਇਹ ਹੈ ਕਿ ਪੰਦਰਾਂ ਅਗਸਤ ਨੂੰ ਲੈ ਕੇ ਜਿੱਥੇ ਵੀ ਕੋਈ ਵੀ ਸਸਪੀਸ਼ੀਅਸ ਚੀਜ਼ ਮਿਲ ਰਹੀ ਆ, ਉਹ ਸਾਰੀਆਂ ਹੀ ਅਸੀਂ ਤੁਰੰਤ ਟੀਮ ਨੂੰ ਮੌਕੇ ਤੇ ਬੁਲਾ ਕੇ ਐਕਸਪਰਟਸ ਦਾ ਓਪੀਨੀਅਨ ਲੈ ਕੇ ਫਿਰ ਹੀ ਅੱਗੇ ਕਰ ਰਹੇ ਹਾਂ।
ਹੂੰ ਹੂੰ
ਜਿੱਦਾਂ ਕੱਲ੍ਹ ਗਲਤੀ ਨਾਲ ਕੋਈ ਟਿਫਨ ਰੱਖ ਕੇ ਚਲਾ ਗਿਆ ਸੀਗਾ ਕਿਸੇ ਦੇ ਘਰ ਦੇ ਬਾਹਰ, ਫਿਰ ਡਿਊਰਿੰਗ ਇਨਵੈਸਟੀਗੇਸ਼ਨ ਪਤਾ ਲੱਗਿਆ ਕਿ ਉਹ ਟਿਫਨ ਬਾਕਸ ਜਿਹੜਾ ਸੀਗਾ ਉਹ ਕੋਈ ਜਿਹੜੇ ਟਿਫਨ ਵੰਡਦੇ ਉਹਨਾਂ ਦਾ ਹੀ ਸੀਗਾ, ਉਹ ਗਲਤੀ ਨਾਲ ਦੂਜੇ ਘਰ ਦੇ ਬਾਹਰ ਰੱਖਣਾ ਸੀ। ਸੋ ਇਸੇ ਤਰੀਕੇ ਨਾਲ ਜਿੱਥੇ ਵੀ ਕੋਈ ਸਸਪੀਸ਼ੀਅਸ ਚੀਜ਼ ਮਿਲ ਰਹੀ ਆ, ਤੁਰੰਤ ਉਹਨੂੰ ਅਸੀਂ ਆਪਣੀ ਟੀਮ ਬੁਲਾ ਕੇ ਕਬਜ਼ੇ 'ਚ ਪ੍ਰੋਪਰ ਪ੍ਰੋਸੀਜਰ ਦੇ ਨਾਲ ਲੈ ਕੇ ਫਿਰ ਉਹਦੀ ਜਾਂਚ ਕਰਦੇ, ਕਿਉਂਕਿ ਹਰ ਚੀਜ਼ ਦੀ ਜਾਂਚ ਡੈਪਥ ਦੇ ਵਿੱਚ ਕਰਨੀ ਬੜੀ ਜ਼ਰੂਰੀ ਹੈ।
ਸਰ, ਜਿਸ ਤਰ੍ਹਾਂ ਟਿਫਨ ਦੀ ਟਿਫਨ ਦੀ ਗੱਲ ਕੀਤੀ ਜਾ ਰਹੀ ਕਿ ਟਿਫਨ ਸ- ਰੱਖਿਆ ਜਾਏਗਾ, ਤੇ ਇਸ ਤਰ੍ਹਾਂ ਦੀ ਕੋਈ ਲੋਕ ਸ਼ਰਾਰਤ ਵੀ ਜੇ ਕਰਦੇ ਤਾਂ ਉਹਨਾਂ ਤੇ ਕਾਰਵਾਈ ਕੀਤੀ ਜਾਏਗੀ?
ਜੇ ਕਿਸੇ ਨੇ ਉਹੀ ਚੀਜ਼ ਕਹਿ ਰਿਹਾ ਕਿਉਂਕਿ ਕੂੜੇ 'ਚ ਮਿਲਿਆ ਹੈ, ਸਾਈਟ 'ਤੇ ਮਿਲਿਆ ਹੈ, ਤੇ ਜੇ ਕਿਸੇ ਨੇ ਕੋਈ ਸ਼ਰਾਰਤ ਕਰਨੀ ਹੁੰਦੀ, ਨੁਕਸਾਨ ਕਰਨਾ ਹੁੰਦਾ, ਤਾਂ GRENADE ਜਿਹੜਾ ਤੁਰੰਤ ਐਕਟ ਹੁੰਦਾ ਹੈ, ਜਿਉਂ ਹੀ ਤੁਸੀਂ ਸੁੱਟਦੇ ਆ ਨਾਲ ਹੀ ਫਟ ਜਾਂਦਾ ਹੈ GRENADE.
ਜੀ
ਸੋ ਇਸ ਜਗ੍ਹਾ ਦੇ ਉੱਤੇ ਕੋਈ ਕਰਾਊਡਡ ਪਲੇਸ ਨਹੀਂ ਹੈਗੀ, ਕੋਈ ਪੋਪੂਲੇਸ਼ਨ ਨਹੀਂ ਹੈਗੀ, ਸੋ ਉਸ ਚੀਜ਼ ਦੀ ਪ੍ਰੋਬੇਬਿਲਿਟੀ ਘੱਟ ਲੱਗਦੀ ਹੈ। ਪਰ ਜੇ ਕਿਸੇ ਨੇ ਸ਼ਰਾਰਤ ਵੀ ਕੀਤੀ ਹੈ ਜਸਟ ਇੱਕ ਸੈਂਸੇਸ਼ਨ ਕ੍ਰੀਏਟ ਕਰਨ ਵਾਸਤੇ, ਫਿਰ ਵੀ ਕਾਨੂੰਨ ਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ। ਉਸੇ ਦੇ ਮੱਦੇਨਜ਼ਰ ਹੀ ਜਿਹੜੀ ਸਾਡੇ ਸੁਰੱਖਿਆ ਵਧਾਈ ਗਈ ਹੈ ਜੀ, ਤਦੇ ਹੀ ਕੱਲੀ ਕੱਲੀ ਗਲੀ ਅਸੀਂ ਛਾਣ ਰਹੇ ਹਾਂ ਜੀ। ਕਿਤੇ ਕੋਈ ਸਸਪੀਸ਼ੀਅਸ ਚੀਜ਼, ਕੋਈ ਈਵਨ ਪੱਥਰ ਤੱਕ ਮਿਲ ਰਿਹਾ, ਉਹਦੀ ਵੀ ਜਾਂਚ ਕਰ ਰਹੇ ਹਾਂ ਕਿ ਉਹ ਕੀ ਚੀਜ਼ ਹੈ। ਸੋ ਉਹਦੀ ਇਵਜ ਦੇ ਵਿੱਚ ਹੀ ਜਿਹੜੀ ਆਮਦ ਆ ਇੱਥੇ ਔਰ ਪੰਦਰਾਂ ਅਗਸਤ ਦਾ ਫੰਕਸ਼ਨ ਆਉਣ ਵਾਲਾ, ਉਹਦੇ ਕਰਕੇ ਹੀ ਇਹ ਸਾਰੀ ਸਰਚ ਜਿਹੜੇ ਆਪਰੇਸ਼ਨਸ ਆ ਇਹ ਚੱਲ ਰਹੇ ਆ। ਉਸੇ ਸੰਬੰਧ ਦੇ ਵਿੱਚ
ਸਰ, ਇਹ ਇਨਫੋਰਮੇਸ਼ਨ ਕਿਹਦੇ ਵੱਲੋਂ ਦਿੱਤੀ ਗਈ ਸੀ ਵੀ ਇੱਥੇ ਸਮਾਨ ਪਿਆ?
ਸਾਡੇ ਮੁਲਾਜ਼ਮ ਪੈਟਰੋਲਿੰਗ ਤੇ ਸੀ, ਨਾਲ ਕਾਰਪੋਰੇਸ਼ਨ ਦੇ EMPLOYEE ਸੀਗੇ ਜਿਹੜੇ ਚੁੱਕਦੇ, ਉਹਨਾਂ ਨੇ ਜੁਆਇੰਟਲੀ ਇਹਨੂੰ ਦੇਖਿਆ।
ਸਰ, ਹੋਰ ਵੀ ਕੋਈ ਸ਼ੰਕਾ ਜੀ, ਹੋਰ ਵੀ ਕਿਤੇ ਇਸ?
ਉਸ ਤੋਂ ਬਾਅਦ ਨਹੀਂ, ਉਹ ਸਾਰੇ ਸਰਚ ਜਿੱਦਾਂ ਮੈਂ ਤੁਹਾਨੂੰ ਕਿਹਾ ਲਗਾਤਾਰ ਹੀ ਸਾਰੇ ਸ਼ਹਿਰ 'ਚ ਹੀ ਚੱਲ ਰਹੀ ਹੈ ਜੀ। ਜਿੱਥੇ ਕੋਈ ਵੀ, ਚਾਹੇ ਉਹ GRENADE ਦੀ ਫਾਰਮ 'ਚ ਆ, ਚਾਹੇ ਟਿਫਨ ਦੀ ਫਾਰਮ 'ਚ ਆ, ਕਿਸੇ ਵੀ ਫਾਰਮ 'ਚ ਕੋਈ ਵਸਤੂ ਵੀ ਮਿਲਦੀ, ਅਸੀਂ ਹਰ ਚੀਜ਼ ਦੀ ਜਾਂਚ ਕਰ ਰਹੇ ਹਾਂ ਜੀ।
ਪੰਦਰਾਂ ਅਗਸਤ ਨੂੰ ਲੈ ਕੇ ਸਰ Amritsar ਪੁਲਿਸ ਹੀ ਕਰ ਰਹੀ ਹੈ ਸਾਰਾ ਜਾਂ ਬਾਹਰੋਂ ਵੀ ਕੋਈ ਕੰਪਨੀ?
ਨਹੀਂ, ਬਾਹਰੋਂ ਵੀ ਸਾਨੂੰ ਫੋਰਸ ਅਲਾਟ ਹੋਈ ਹੈ ਜੀ, ਕਰੀਬ ਨੌ ਸੌ ਬੰਦਾ ਸਾਨੂੰ ਬਾਹਰੋਂ ਅਲਾਟ ਹੋਇਆ, ਜਿਹਦੇ ਵਿੱਚ ਏ ਆਰ ਪੀਜ਼ ਆ, ਕੁਛ ਕਮਾਂਡੋ ਦੇ ਯੂਨਿਟਸ ਆ, ਉਹ ਵੀ ਸਾਨੂੰ ਅਸਿਸਟ ਕਰਨਗੇ ਇਸ ਪੂਰੇ ਆਪਰੇਸ਼ਨ ਦੇ ਵਿੱਚ।
ਇਹ ਸਰ ਕਦੋਂ ਤੱਕ?
Bureau report, S M Z Punjab.
For latest updates, like and follow our Facebook page S M Z News and don't forget to subscribe our YouTube channel and press the bell icon.